ਇੰਗਲੈਂਡ ਤੋਂ ਆਇਆ ਪਰਿਵਾਰ ਭੁੱਬਾਂ ਮਾਰ-ਮਾਰ ਰੋਇਆ, ਸਿੱਧੂ ਦੇ ਪਿਤਾ ਨਾਲ ਗੱਲਾਂ ਕਰ। ਸਿੱਧੂ ਮੂਸੇਵਾਲਾ ਦੀ ਹਵੇਲੀ ਸਿੱਧੂ ਦੇ ਫੈਨ ਅਕਸਰ ਆਉਂਦੇ ਰਹਿੰਦੇ ਨੇ, ਪਰ ਇਹ ਫੈਨ ਜੋ ਪਰਿਵਾਰ ਹੈ, ਇਹ ਇੰਗਲੈਂਡ ਤੋਂ ਆਇਆ ਹੈ। ਜਾਣਕਾਰੀ ਦਿੰਦਿਆਂ ਇਹਨਾਂ ਦੱਸਿਆ ਕਿ ਇਹ ਇੰਗਲੈਂਡ ਤੋਂ ਆਉਣ ਦਾ ਮਕਸਦ ਇਹ ਸੀ ਵੀ ਇਹਨਾਂ ਦੇ ਛੋਟੇ-ਛੋਟੇ ਬੱਚੇ ਸਿੱਧੂ ਦੀਆਂ ਟੀ-ਸ਼ਰਟਾਂ ਪਾਉਂਦੇ ਨੇ, ਸਿੱਧੂ ਨੂੰ ਯਾਦ ਕਰਦੇ ਨੇ ਤੇ ਭਾਵੁਕ ਹੋ ਜਾਂਦੇ ਨੇ ਸਿੱਧੂ ਦੇ ਗੀਤ ਸੁਣ ਕੇ। ਪੂਰੇ ਪਰਿਵਾਰ ਦੇ ਵਿੱਚ ਸਿੱਧੂ ਦੇ ਗੀਤ ਚੱਲਦੇ ਨੇ, ਗੱਡੀਆਂ ਦੇ ਵਿੱਚ ਗੀਤ ਚੱਲਦੇ ਨੇ। ਯੂਕੇ, ਇੰਗਲੈਂਡ ਦੀ ਗੱਲ ਕਰੀਏ ਤਾਂ ਗੋਰੇ ਕਾਲੇ ਵੀ ਸਿੱਧੂ ਦੇ ਫੈਨ ਨੇ। ਇਸ ਪਰਿਵਾਰ ਨੇ ਬਹੁਤ ਸਾਰੀਆਂ ਅਹਿਮ ਗੱਲਾਂ ਵੀ ਕਹੀਆਂ, ਜਿਨ੍ਹਾਂ ਨੂੰ ਸੁਣ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਸਿੱਧੂ ਦਾ ਰੁਤਬਾ ਕੀ ਸੀ, ਸਿੱਧੂ ਦੀ ਫੈਨ ਫੋਲੋਇੰਗ ਕੀ ਸੀ। ਇਸ ਗੱਲ ਦਾ ਅੰਦਾਜ਼ਾ ਜਦੋਂ ਸਿੱਧੂ ਦੇ ਫੈਨ ਸਿੱਧੂ ਦੇ ਪਰਿਵਾਰ ਨੂੰ ਆ ਕੇ ਦੱਸਦੇ ਨੇ, ਤਾਂ ਤੁਸੀਂ ਵੀ ਇਸ ਗੱਲ ਦਾ ਅੰਦਾਜ਼ਾ ਲਗਾ ਕੇ ਹੈਰਾਨ ਹੋ ਜਾਓਗੇ ਕਿ ਜੋ ਇਸ ਪਰਿਵਾਰ ਨੇ ਗੱਲਾਂ ਕੀਤੀਆਂ ਨੇ ਕਿ ਇੰਗਲੈਂਡ, ਯੂਕੇ ਤੱਕ ਸਿੱਧੂ ਦੀ ਕਿੰਨੀ ਚਰਚਾ ਸੀ, ਉਹ ਤੁਸੀਂ ਇਹਨਾਂ ਦੀ ਜ਼ੁਬਾਨੀ ਸੁਣ ਲਓ।
ਮੇਰਾ ਨਾਂ ਜਤਿੰਦਰ ਆ, ਮੈਂ ਲੰਡਨ ਤੋਂ ਆਈ ਹਾਂ ਖਾਸ ਉਹਦੇ ਮੰਮੀ ਡੈਡੀ ਨੂੰ ਮਿਲਣ ਲਈ ਇੱਥੇ। ਤੇ ਬਹੁਤ ਦੁੱਖ ਦੀ ਘੜੀ ਆ, ਦੇਖ ਨਹੀਂ ਹੁੰਦੇ ਉਹਦੇ ਪੇਰੈਂਟਸ, ਹਨਾ। ਹਾਂਜੀ।
ਕਿੱਦਾਂ ਲੱਗ ਰਿਹਾ ਥਾਰ, ਮਤਲਬ ਕੰਡੀਸ਼ਨ ਦੇਖੀ ਹੈ ਤੁਸੀਂ ਸਾਰੀ ਪਰਿਵਾਰ?
ਹਾਂ, ਬਹੁਤ ਸੈਡ ਹੈ, ਬਹੁਤ ਸੈਡ ਸਰ। ਦੇਖ ਨਹੀਂ ਹੁੰਦੇ, ਪਰਿਵਾਰ ਤਾਂ ਦੇਖ ਨਹੀਂ ਹੁੰਦਾ ਉਹਨਾਂ ਦਾ। ਹਾਂਜੀ।
ਕੌਣ ਫੋਲੋ ਕਰਦਾ ਸਭ ਤੋਂ ਵੱਧ?
ਮੈਂ ਤਾਂ ਬਹੁਤ ਵੱਡੀ ਫੈਨ ਹਾਂ ਉਹਨਾਂ ਦੀ, ਮੈਂ ਬਹੁਤ ਵੱਡੀ, ਮੈਂ ਤਾਂ ਸਾਰੇ ਗਾਣੇ ਉਹਨਾਂ ਦੇ ਸੁਣਦੀ, ਬਹੁਤ ਸੁਣੇ ਮੈਂ ਗਾਣੇ ਉਹਨਾਂ ਦੇ।
ਇੱਕ ਛੋਟਾ ਬੇਟਾ ਸਾਡਾ ਆਇਆ ਨਹੀਂ ਨਾਲ, ਉਹ ਟੀ-ਸ਼ਰਟ ਉਹਨਾਂ ਦੀ ਪਾ ਕੇ ਸਕੂਲ ਵੀ ਥੱਲਿਓਂ ਦੀ ਨੀਚੋਂ ਦੀ ਉੱਪਰ ਦੀ ਵਰਦੀ ਪਾਉਣੀ ਪਵੇ, ਪਰ ਨੀਚੇ ਥੱਲੇ ਦੀ ਉਹਨਾਂ ਨੂੰ ਆਪਣੀ ਟੀ-ਸ਼ਰਟ ਪਾ ਕੇ ਸਿੱਧੂ ਮੂਸੇਵਾਲੇ ਉੱਪਰ ਦੀ ਵਰਦੀ ਪਾ ਲੈਂਦੇ।
ਜਾਂਦੇ। ਹਾਂਜੀ, ਹਾਂ, ਬਹੁਤ ਵੱਡੇ ਫੈਨ ਹੈ ਜੀ।
ਕੀ ਚੰਗਾ ਕੀ ਲੱਗਦਾ ਜੀ, ਤੁਸੀਂ ਗੀਤ ਸੁਣਦੇ ਹੋ, ਕੀ ਅਡਾਪਟ ਕੀਤਾ?
ਗਾਣੇ ਬਹੁਤ ਸੋਹਣੇ ਸੀ ਉਹਦੇ, ਲਿਖਦੇ ਬਹੁਤ ਸੋਹਣੇ ਸੀਗੇ, ਬਹੁਤ ਨਾਈਸ ਸੱਚਾਈ ਸੀ ਗਾਣਿਆਂ ਦੇ ਵਿੱਚ ਸਾਰਿਆਂ ਦੇ। ਬਹੁਤ ਅੱਛੇ ਸਿੰਗਰ ਸੀਗੇ, ਬਹੁਤ ਅੱਛੇ ਲੇਖਕ ਵੀ ਸੀ, ਬਹੁਤ ਅੱਛਾ ਪੁੱਤ ਵੀ ਸੀ। ਹਾਂਜੀ।
ਤੁਸੀਂ ਦੇਖਦੇ ਹੋ ਜੀ ਜਿਵੇਂ ਛੋਟੀ ਉਮਰ ਦੇ ਵਿੱਚ ਤਰੱਕੀ ਕੀਤੀ ਸੀ।
ਬਹੁਤ ਤਰੱਕੀ ਕੀਤੀ।
ਪੰਜਾਬ ਤੇ ਲੰਡਨ ਤੋਂ ਆਏ ਹੋ ਤੁਸੀਂ, ਕਿਵੇਂ ਦੇਖਦੇ ਹੋ ਹਾਲਾਤਾਂ ਨੂੰ ਦੋਨਾਂ ਜਗ੍ਹਾ
ਹਾਂਜੀ, ਨਹੀਂ ਵਧੀਆ ਤਰੱਕੀ ਬਹੁਤ ਕੀਤੀ ਉਹਨਾਂ ਨੇ, ਦੱਸਦਾ ਹੀ ਆ, ਇੰਨੇ ਫੈਨ ਆਉਂਦੇ ਆ, ਇਹ ਉਹਨਾਂ ਨੇ ਕਮਾਇਆ ਹੀ ਆ, ਇੰਨਾ ਪਿਆਰ ਜਿਹੜਾ ਕਰਦੀ ਉਹਨਾਂ ਦਾ ਪਬਲਿਕ ਬਹੁਤ ਦੂਰੋਂ ਦੂਰੋਂ ਬਾਹਰਲੇ ਕੰਟਰੀਆਂ 'ਚ ਵੀ
ਬਾਹਰਲੀਆਂ ਕੰਟਰੀਆਂ ਵਿੱਚ ਵੀ ਬਹੁਤ।
ਜੇ ਕਾਨੂੰਨ ਦੀ ਗੱਲ ਕਰੀਏ ਲੰਡਨ ਤੇ ਇੱਥੋਂ ਦਾ
ਲੋਕੀ ਬਹੁਤ।
ਲਾਅ ਐਂਡ ਆਰਡਰ ਦੀ ਗੱਲ ਕਰੀਏ ਜੀ ਆਪਾਂ, ਲੰਡਨ ਤੇ ਇੱਥੋਂ ਕਿੰਨਾ ਕੁ ਫਰਕ ਲੱਗਦਾ?
ਬਹੁਤ ਜ਼ਿਆਦਾ। ਉਹਨੂੰ ਇਨਸਾਫ ਮਿਲ ਜਾਣਾ ਸੀ, ਪਰ ਉਹਨੂੰ ਵਿਚਾਰੇ ਨੂੰ ਮਿਲਿਆ ਨਹੀਂ ਹਲੇ। ਮਿਲ ਜਾਣਾ ਸੀ, ਉੱਥੇ ਮਿਲ ਜਾਣਾ ਸੀ। ਹਾਂਜੀ।
ਕੀ ਨਾਮ ਹੈ ਜੀ?
ਲਖਵੀਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਨਕੋਦਰ ਤੋਂ ਆਏ ਜੀ।
ਪਿੱਛੋਂ ਕਿਹੜੀ ਜਗ੍ਹਾ ਤੋਂ ਆਏ ਹੋ?
ਲੰਡਨ ਤੋਂ ਆਏ ਉੱਦਾਂ ਜੀ, ਲੰਡਨ ਤੋਂ ਆਏ, ਉੱਦਾਂ ਨਕੋਦਰ ਸ਼ਹਿਰ ਤੋਂ ਆਏ। ਤੇ
ਅੱਜ ਪਹੁੰਚੇ ਹੋ, ਪਰਿਵਾਰ ਨੂੰ ਮਿਲੇ ਹੋ, ਕਦੋਂ ਤੋਂ ਫੋਲੋ ਕਰਦੇ ਸੀ, ਕੌਣ ਕੌਣ ਫੋਲੋ ਕਰਦਾ?
ਅਸੀਂ ਕਾਫੀ ਦੇਰ ਤੋਂ ਜੀ, ਜਦੋਂ ਤੋਂ ਗਾਉਂਦੇ ਆ ਉਸ ਟਾਈਮ ਤੋਂ ਅਸੀਂ ਫੋਲੋ ਕਰਦੇ ਸੀ ਇਹਨਾਂ ਨੂੰ। ਬਹੁਤ ਅੱਛਾ ਗਾਉਂਦਾ ਸੀਗਾ ਤੇ ਪਰ ਜੋ ਹੋਇਆ ਬਹੁਤ ਮਾੜਾ ਹੋਇਆ ਜੀ, ਸਾਡੇ ਦਿਲ ਨੂੰ ਬੜਾ ਦੁੱਖ ਲੱਗਿਆ ਜੀ। ਇਹ ਇਸ ਦੂਰ ਏਡੀ ਦੂਰ ਤੋਂ ਅਸੀਂ ਇਸੇ ਕਰਕੇ ਆਏ ਜੀ ਕਿ ਉਹਨਾਂ ਨੂੰ, ਉਹਨਾਂ ਦੇ ਮੰਮੀ ਡੈਡੀ ਨੂੰ ਮਿਲਣ ਲਈ, ਉਹਨਾਂ ਨੂੰ ਦਿਲਾਸਾ ਦੇਣ ਲਈ, ਹੌਸਲਾ ਦੇਣ ਲਈ ਉਹਨਾਂ ਨੂੰ ਜੀ। ਤੇ ਜੋ ਵੀ ਹੋਇਆ ਬਹੁਤ ਮਾੜਾ ਹੋਇਆ ਜੀ।
ਕੀ ਚੰਗਾ ਲੱਗਦਾ ਸੀ ਸਿੱਧੂ ਚ, ਕੀ ਕੁਆਲਿਟੀ ਸੀ?
ਸਿੱਧੂ ਸਭ ਤੋਂ ਜ਼ਿਆਦਾ ਉਹਨਾਂ ਦੀ ਜਿਹੜੀ ਸਾਦਗੀ ਸੀ ਉਹ ਬਹੁਤ ਵਧੀਆ ਸੀ। ਇੰਨਾ ਸਿੰਗਰ ਬਹੁਤ ਦੇਖਿਆ ਜੀ, ਕਿਸੇ ਦੇ ਵਿੱਚ ਇੰਨੀ ਸਾਦਗੀ ਨਹੀਂ ਸੀ। ਸਾਦਾਪਨ ਸੀਗਾ, ਵਧੀਆ, ਹਰ ਕਿਸੇ ਨਾਲ ਮਿਲਣ ਵਰਤਨ ਸੀਗਾ ਜੀ। ਔਰ ਆਪਣੇ ਸਭ ਤੋਂ ਵਧੀਆ ਜਿਹੜਾ ਆਪਣੇ ਪਿੰਡ ਦੇ ਵਿੱਚ ਰਹਿੰਦੇ ਸੀਗੇ। ਆਮ ਤੌਰ ਤੇ ਜਿੰਨੇ ਸਿੰਗਰ ਦੇਖੇ ਜਾਂਦੇ ਆ, ਕੋਈ ਚੰਡੀਗੜ੍ਹ, ਕੋਈ ਕਿਤੇ, ਕੋਈ ਬਾਹਰਲੀ ਫੋਰਨ ਕੰਟਰੀ 'ਚ, ਕੋਈ ਕਿਤੇ ਰਹਿੰਦੇ। ਇਹ ਸਿੱਧੂ ਆਪਣੇ ਪਿੰਡ ਨਾਲ ਜੁੜਿਆ ਹੋਇਆ ਸੀ, ਆਪਣੀ ਮਿੱਟੀ ਨਾਲ, ਆਪਣੇ ਪੰਜਾਬ ਵਿੱਚ ਰਹਿੰਦਾ ਸੀਗਾ, ਇੱਥੇ ਲੋਕਾਂ ਦੇ ਵਿੱਚ ਜੁੜਿਆ ਹੋਇਆ ਸੀਗਾ ਜੀ। ਤੇ ਚਲੋ ਬਾਕੀ ਜੋ ਵੀ ਜਿੱਦਾਂ ਵੀ ਸੀ, ਠੀਕ ਹੈ ਜੀ। ਇਹ ਕੁਛ ਨਹੀਂ ਕਰ ਸਕਦੇ ਆਪਾਂ ਜੀ। ਮਾਪੇ ਨੂੰ ਬਹੁਤ ਵੱਡਾ ਇਹ ਸਦਮਾ ਲੱਗਾ ਜੀ। ਵੈਸੇ ਤਾਂ ਸਾਰੀ ਦੁਨੀਆ ਨੂੰ ਲੱਗਾ ਜੀ, ਪਰ ਮਾਪੇ ਲਈ ਬਹੁਤ ਵੱਡੀ ਇਹ ਮੁਸ਼ਕਲ ਦੀ ਘੜੀ ਹੈ ਜੀ। ਇਹਦੇ ਵਿੱਚ ਅਸੀਂ ਉਹਨਾਂ ਨੂੰ ਹੌਸਲਾ ਦੇਣ ਆਏ ਸੀਗੇ ਕਿ ਹੁਣ ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਜੀ। ਹਾਂਜੀ।